ਸ਼ੰਭੂ ਬਾਰਡਰ ਨੂੰ ਲੈ ਕੇ ਜਿੱਥੇ ਕਿਸਾਨਾਂ ਵੱਲੋਂ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਆਪਣੀ ਮੰਗਾਂ ਨੂੰ ਲੈ ਕੇ, ਉੱਥੇ ਹੀ ਕਈ ਕਿਸਾਨ ਗ੍ਰਿਫਤਾਰ ਕਰ ਲਏ ਗਏ ਸੀ ਤੇ ਪੰਜਾਬ ਦੇ ਨਾਲ ਮੀਟਿੰਗ ਹੋਈ ਜੀ ਕਿਸਾਨਾਂ ਦੀ, ਹਰਿਆਣੇ ਦੀ ਸਰਕਾਰ ਨਾਲ ਮੀਟਿੰਗ ਹੋਈ ਤੇ ਵਿਸ਼ਵਾਸ ਦਿਵਾਇਆ ਗਿਆ ਕਿ ਅਸੀਂ ਤੁਹਾਡੇ ਕਿਸਾਨਾਂ ਨੂੰ ਛੱਡ ਦਾਂਗੇ। ਜਦੋਂ ਸਰਕਾਰ ਨੇ ਕਿਤੇ ਬਾਂਹ ਨਾ ਫੜੀ ਤਾਂ ਢਿੱਲੋਂ ਸਾਹਿਬ ਨਾਲ ਬੈਰੀਕੇਡਿੰਗ ਤੋੜ ਕੇ ਰੇਲਵੇ ਟਰੈਕ ਵੱਲ ਜਾ ਰਹੇ ਸੀ ਤਾਂ ਉੱਥੇ ਝੜਪ ਹੋ ਗਈ ਪੁਲਿਸ ਨਾਲ ਜੀ।
ਦੋਨਾਂ ਪਾਸਿਆਂ ਦੀਆਂ ਸਰਕਾਰਾਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੀਆਂ। ਜਾਂ ਤਾਂ ਇਹ ਹੋ ਸਕਦਾ ਕਿ ਜਿਹੜੇ ਕਿਸਾਨ ਉੱਥੇ ਬੈਠੇ ਨੇ, ਵੱਡੀ ਗਿਣਤੀ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਇਹਨਾਂ ਦੇ ਨਾਲ ਨਹੀਂ ਹੈਗੇ।
ਕਿ ਸਾਬਕਾ ਵਿਧਾਇਕ ਨੇ ਜੀ ਕਾਂਗਰਸ ਦੇ ਦਲਬੀਰ ਸਿੰਘ ਗੋਲਡੀ ਵੱਲੋਂ ਪੋਸਟ ਕਰਕੇ ਆਪਣੇ ਹੀ ਪਾਰਟੀ ਦੇ ਖਿਲਾਫ ਕਈ ਸਵਾਲ ਖੜੇ ਕਰ ਦਿੱਤੇ ਗਏ ਸੀ। ਕਹਿੰਦੇ ਪਾਰਟੀ ਨੇ ਮੈਨੂੰ ਭਰੋਸਾ ਦਿੱਤਾ ਪਰ ਮੇਰੀ ਟਿਕਟ ਕੱਟ ਦਿੱਤੀ ਗਈ ਤੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਵੱਲੋਂ ਕਿਹਾ ਗਿਆ ਕਿ ਕੱਲ ਲੀਡਰਸ਼ਿਪ ਤੁਹਾਡੇ ਘਰੇ ਆਵੇਗੀ ਤੇ ਅੱਜ ਸੁਖਪਾਲ ਸਿੰਘ ਖਹਿਰਾ, Raja Warring ਤੇ ਸਾਬਕਾ ਸੀਐਮ ਬੀਬੀ ਭੱਠਲ ਉਹਨਾਂ ਦੇ ਘਰੇ ਪਹੁੰਚੇ।
ਦਲਬੀਰ ਸਿੰਘ ਗੋਲਡੀ ਨੇ ਧੂਰੀ ਦੇ ਵਿੱਚ ਇੱਕ ਇਕੱਠ ਸੱਦਿਆ। ਕੱਲ ਦਾ ਦਲਬੀਰ ਤੇ ਅੱਜ ਦੇ ਦਲਬੀਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਕੱਲ ਦਲਬੀਰ ਗੋਲਡੀ ਭਾਵੁਕਤਾ ਦੇ ਮਾਹੌਲ ਦੇ ਵਿੱਚੋਂ ਗੁਜ਼ਰ ਰਿਹਾ ਸੀ, ਅੱਜ ਉਹਦਾ ਰੰਗ ਢੰਗ ਬਦਲਿਆ ਹੋਇਆ ਸੀ। ਉਹ ਕਹਿੰਦਾ ਵੀ ਦੁੱਖ ਤਕਲੀਫ ਸਾਰਾ ਕੁਝ ਤਾਂ ਆਪਣੇ ਨੂੰ ਹੀ ਦੱਸਣਾ ਹੁੰਦਾ।
Raja Warring ਵੱਲੋਂ ਅੱਜ ਹਰਦਿਆਲ ਸਿੰਘ ਕੰਬੋਜ ਦੇ ਘਰੇ ਪਹੁੰਚੇ ਸੀ। ਪਟਿਆਲੇ ਦੀ ਲੀਡਰਸ਼ਿਪ ਵੀ ਢਿੱਲੋਂ ਸਾਹਿਬ ਨਾਰਾਜ਼ ਸੀ ਕਿਉਂਕਿ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦੇ ਦਿੱਤੀ ਗਈ ਸੀ, ਨਾ ਵੱਲੋਂ ਵੀ ਵੀਹ ਤਰੀਕ ਨੂੰ ਮੀਟਿੰਗ ਰੱਖੀ ਗਈ ਸੀ। ਹਾਲਾਂਕਿ Raja Warring ਪੂਰਾ ਜ਼ੋਰ ਲਗਾ ਰਹੇ ਨੇ ਵੀ ਜਿਹੜੇ ਪਾਰਟੀ ਤੋਂ ਬਾਗੀ ਨੇ ਮੈਂ ਉਹਨਾਂ ਨੂੰ ਮਨਾ ਲਵਾਂ ਜੀ।
ਕੁਝ ਆਗੂ ਜਿਹੜੇ ਪਟਿਆਲੇ ਲੋਕ ਸਭਾ ਹਲਕੇ ਨਾਲ ਸੰਬੰਧਿਤ ਹੈ, ਉਹਨਾਂ ਦਾ ਕਹਿਣਾ ਸੀ ਕਿ ਡਾਕਟਰ ਧਰਮਵੀਰ ਗਾਂਧੀ ਇੱਕ ਬਾਹਰਲੇ ਉਮੀਦਵਾਰ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਮੁੜ ਤੋਂ ਟਵੀਟ ਕਰਕੇ ਸਰਕਾਰ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਕਿਸਾਨਾਂ ਦੀ ਵੀ ਸੁਣੀ ਜਾਵੇ ਜੀ।
ਸਰਦਾਰ ਬਿਕਰਮ ਸਿੰਘ ਮਜੀਠੀਆ, ਸਾਰੀ ਦੁਨੀਆ ਨੂੰ ਪਤਾ ਹੈ ਕਿ ਉਹ ਵੱਡੇ ਇੱਕ ਕੱਦ ਵਾਲੇ ਆਗੂ ਨੇ, ਕਿਸਾਨ ਰੇਲਾਂ ਰੋਕ ਰਹੇ ਨੇ, ਇਸ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਦੀ ਗੱਲ ਸੁਣੀ ਜਾਵੇ, ਉਹਨਾਂ ਨੂੰ ਇੱਥੇ ਬੈਠਣ ਦਾ ਮੌਕਾ ਕਿਉਂ ਮਿਲੇ।
ਕਿਸਾਨਾਂ ਵੱਲੋਂ ਢਿੱਲੋਂ ਸਾਹਿਬ ਦੂਜੇ ਪਾਸੇ ਵਿਰੋਧ ਕੀਤਾ ਜਾ ਰਿਹਾ ਹੈ ਜੀ ਅਨਮੋਲ ਅਨਮੋਲ ਦਾ ਜੀ, ਕਰਮਜੀਤ ਅਨਮੋਲ ਦਾ।
ਅਨਮੋਲ ਸਾਹਿਬ, ਪਤਾ ਲੱਗਿਆ ਕਿ ਇਹ ਪਿੰਡ ਡੋੜ ਗਏ। ਡੋੜ ਪਿੰਡ ਹੈਗਾ ਬਾਜੇਖਾਨੇ ਦੇ ਨਾਲ ਹੀ। ਉੱਥੇ ਇਹਨਾਂ ਦੇ ਨਾਲ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਵੀ ਸਨ।
ਇਲਾਕੇ ਦੇ ਪਤਾ ਲੋਕਾਂ ਨੂੰ ਪਤਾ ਲੱਗ ਗਿਆ, ਕਿਸਾਨਾਂ ਨੂੰ ਪਤਾ ਲੱਗ ਗਿਆ ਤੇ ਝੰਡੇ ਚੱਕ ਕੇ ਕਿਸਾਨ ਜਾ ਖੜੇ।
ਜੀ। ਰਵਨੀਤ ਬਿੱਟੂ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਦੇ ਬੋਰਡ ਦੇ ਉੱਤੇ ਆਪਣੇ ਦਾਦਾ ਜੀ ਬੇਅੰਤ ਸਿੰਘ ਦੀ ਫੋਟੋ ਲਗਾਈ ਗਈ ਸੀ ਤੇ Raja Warring ਨੇ ਵੀ ਉਹਦੇ ਤੇ ਲੈ ਕੇ ਸਵਾਲ ਚੁੱਕੇ ਨੇ।
ਲੋਕ ਇਹ ਸਵਾਲ ਕਰਦੇ ਆ, ਭਾਈ ਤੂੰ ਸਰਦਾਰ ਬੇਅੰਤ ਸਿੰਘ ਦਾ ਪੋਤਾ ਸੀ, ਜਿਹਦੇ ਬਾਰੇ ਸਮੁੱਚੀ ਕਾਂਗਰਸ ਇਹ ਦਾਅਵਾ ਕਰਦੀ ਹੈ ਕਿ ਉਹਨਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਲਈ ਸ਼ਹਾਦਤ ਦਿੱਤੀ, ਤੇ ਕਈ ਇਸ ਚੀਜ਼ ਦੀ ਆਲੋਚਨਾ ਵੀ ਕਰਦੇ ਆ। ਉਹਨਾਂ ਦੇ ਰਾਜ ਦੇ ਵਿੱਚ ਪੁਲਿਸ ਬੇਲਗਾਮ ਸੀ, ਉਹਨਾਂ ਨੇ ਨੌਜਵਾਨਾਂ ਦੇ ਕਤਲ ਕੀਤੇ।
ਭਾਜਪਾ ਜਿਸ ਹਿਸਾਬ ਨਾਲ ਵਿਰੋਧ ਹੋ ਰਿਹਾ ਵੀ ਪੰਜਾਬ ਦੇ ਵਿੱਚ ਕੀ ਸਥਿਤੀ ਰਹਿਣ ਵਾਲੀ ਹੈ?
ਪੰਜਾਬ ਦਾ ਚੋਣ ਸਭ ਤੋਂ ਪਿੱਛੋਂ ਹੈ। ਅਜੇ ਤਾਂ ਤੁਹਾਡੇ ਇੱਥੇ ਬਹੁਤ ਸਾਰੀਆਂ ਰੈਲੀਆਂ, ਬਹੁਤ ਸਾਰੀਆਂ ਚੋਣ ਬੈਠਕਾਂ ਹੋਣਗੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਖ ਰਹੇ ਹਾਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਸਭ ਤੋਂ ਵੱਡੀ ਗੱਲ ਅੱਜ ਕਰਾਂਗੇ ਸ਼ੰਭੂ ਬਾਰਡਰ ਨੂੰ ਲੈ ਕੇ, ਜਿੱਥੇ ਕਿਸਾਨਾਂ ਵੱਲੋਂ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਆਪਣੀ ਮੰਗਾਂ ਨੂੰ ਲੈ ਕੇ, ਉੱਥੇ ਹੀ ਕਈ ਕਿਸਾਨ ਗ੍ਰਿਫਤਾਰ ਕਰ ਲਏ ਗਏ ਸੀ ਤੇ ਪੰਜਾਬ ਦੇ ਨਾਲ ਮੀਟਿੰਗ ਹੋਈ ਜੀ ਕਿਸਾਨਾਂ ਦੀ, ਹਰਿਆਣੇ ਦੀ ਸਰਕਾਰ ਨਾਲ ਮੀਟਿੰਗ ਹੋਈ ਤੇ ਵਿਸ਼ਵਾਸ ਦਿਵਾਇਆ ਗਿਆ ਕਿ ਅਸੀਂ ਤੁਹਾਡੇ ਕਿਸਾਨਾਂ ਨੂੰ ਛੱਡ ਦਾਂਗੇ। ਜਦੋਂ ਸਰਕਾਰ ਨੇ ਕਿਤੇ ਬਾਂਹ ਨਾ ਫੜੀ ਤਾਂ ਢਿੱਲੋਂ ਸਾਹਿਬ ਉਹਨਾਂ ਬੈਰੀਕੇਡਿੰਗ ਤੋੜ ਕੇ ਰੇਲਵੇ ਟਰੈਕ ਵੱਲ ਜਾ ਰਹੇ ਸੀ ਤਾਂ ਉੱਥੇ ਝੜਪ ਹੋ ਗਈ ਪੁਲਿਸ ਨਾਲ ਜੀ।
ਮੇਰਾ ਖਿਆਲ ਕਿ ਦੋਨਾਂ ਪਾਸਿਆਂ ਦੀਆਂ ਸਰਕਾਰਾਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੀਆਂ। ਜਾਂ ਤਾਂ ਇਹ ਹੋ ਸਕਦਾ ਕਿ ਜਿਹੜੇ ਕਿਸਾਨ ਉੱਥੇ ਬੈਠੇ ਨੇ, ਵੱਡੀ ਗਿਣਤੀ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਇਹਨਾਂ ਦੇ ਨਾਲ ਨਹੀਂ ਹੈਗੇ, ਇਹ ਤਾਂ ਅਲੱਗ ਥਲੱਗ ਪਏ ਵੀ ਹੈ। ਕੁਝ ਦਿਨ ਪਹਿਲਾਂ ਇਹਨਾਂ ਦੀ ਮੀਟਿੰਗ ਹੋਈ ਜਿਹਦੇ ਵਿੱਚ ਹਰਿਆਣਾ ਦੇ ਨੁਮਾਇੰਦੇ ਵੀ ਸੀਗੇ, ਪੰਜਾਬ ਦੇ ਵੀ। ਉਦੋਂ ਟਾਈਮ ਦਿੱਤਾ ਗਿਆ ਕਿ ਇਹਨਾਂ ਨੇ ਅਸਲ ਦੇ ਵਿੱਚ ਅੱਠ ਤਰੀਕ ਨੂੰ ਕਰਨਾ ਸੀ, ਉਸ ਵੇਲੇ ਇਹਨਾਂ ਨੇ ਮੁਲਤਵੀ ਕਰਤਾ। ਫਿਰ ਇਹ ਮੰਗਾਂ ਕੀ ਨੇ? ਇੱਕ ਤਾਂ ਫੜੇ ਹੋਏ ਕਿਸਾਨਾਂ ਨੂੰ ਛੱਡੋ ਜਿਹੜੇ, ਦੂਜਾ ਜਿਹੜੀਆਂ ਮੰਗਾਂ ਇਹਨਾਂ ਨੇ ਟੋਟਲ ਕਈ ਦਿਨ ਮੀਟਿੰਗ ਵੀ ਹੁੰਦੀ ਰਹੀ, ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਬਹਿੰਦੇ ਰਹੇ ਉਹਦੇ ਵਿੱਚ ਤੇ ਕੇਂਦਰ ਦੇ ਵਜ਼ੀਰ ਵੀ ਆਉਂਦੇ ਰਹੇ। ਗੱਲ ਸਿਰੇ ਨਾ ਚੜੀ। ਫਿਰ ਇਹਨਾਂ ਨੇ ਇਸ ਮਾਮਲੇ ਦੇ ਵਿੱਚ ਜਾ ਕੇ ਸੰਘਰਸ਼ ਸ਼ੁਰੂ ਕਰਤਾ। ਸੰਘਰਸ਼ ਦੇ ਵਿੱਚ ਇਹ ਚਾਰ ਪੰਜ ਜਥੇਬੰਦੀਆਂ ਹੀ ਨੇ ਜਿਹੜੀਆਂ ਬਹੁ ਗਿਣਤੀ ਜਥੇਬੰਦੀਆਂ ਇਹਨਾਂ ਦੇ ਨਾਲ ਨਹੀਂ, ਪਰ ਸੱਦੇ ਦੇ ਮੁਤਾਬਕ ਇਹਨਾਂ ਨੇ ਕਿਹਾ ਸੀ ਕਿ ਅਸੀਂ ਫਿਰ ਸੋਲਾਂ ਤਰੀਕ ਤੋਂ ਬਾਅਦ ਰੇਲਾਂ ਰੋਕਾਂਗੇ। ਬੈਠੇ ਤਾਂ ਸ਼ੰਭੂ ਜਾਂ ਖਨੌਰੀ ਬਾਰਡਰ ਤੇ ਹੀ ਨੇ, ਪਰਲੇ ਪਾਸੇ ਤਾਂ ਇਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਅੱਜ ਜਦੋਂ ਰੇਲਾਂ ਰੋਕਣ ਵਾਸਤੇ ਤੁਰੇ ਤਾਂ ਰਸਤੇ ਦੇ ਵਿੱਚ ਪੁਲਿਸ ਦੇ ਨਾਲ ਇਹਨਾਂ ਦੀ ਹੱਥੋਂ ਪਾਈ ਹੋਈ ਔਰ ਇਹ ਸਟੇਸ਼ਨ ਵੱਲ ਜਾ ਰਹੇ ਸੀ ਕਿ ਅਸੀਂ ਰੇਲਾਂ ਰੋਕਣੀਆਂ ਨੇ। ਇਹਦੇ ਵਿੱਚ ਪੰਜਾਬ ਪੁਲਿਸ ਇਹਨਾਂ ਦੇ ਨਾਲ ਜਦੋਂ ਹੱਥੋਂ ਪਾਈ ਹੋਈ ਹੈ, ਨਹੀਂ ਉਸ ਪਾਸੇ ਵੱਲ ਜਾਣ ਦਿੱਤਾ, ਰੇਲਾਂ ਪ੍ਰਭਾਵਿਤ ਹੋਈਆਂ। ਇਹਦੇ ਨਾਲ ਸਭ ਤੋਂ ਵੱਧ ਪੰਜਾਬ ਤੇ ਹਰਿਆਣਾ ਦਾ ਸਫ਼ਰ ਵੀ ਪ੍ਰਭਾਵਿਤ ਹੁੰਦਾ ਹੈ ਤੇ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਪ੍ਰੋਗਰਾਮ ਉਲੀਕੇ ਹੁੰਦੇ ਆ, ਰੇਲ ਮਹਿਕਮੇ ਨੂੰ ਗੱਡੀਆਂ ਪਿੱਛੇ ਰੋਕਣੀਆਂ ਪੈਂਦੀਆਂ ਨੇ। ਮੈਂ ਸਮਝਦਾ ਭਾਵੇਂ ਇੱਕ ਜਿੰਨੇ ਮਰਜ਼ੀ ਹੈ ਮੰਗਾਂ ਨੇ, ਸਰਕਾਰਾਂ ਨੂੰ ਸੁਹਿਰਦਤਾ ਨਾਲ ਲੈਣਾ ਚਾਹੀਦਾ, ਪਰ ਇਹਨਾਂ ਨੂੰ ਵੀ ਸਮਝਣਾ ਚਾਹੀਦਾ ਹੈ ਆਹ ਸਥਿਤੀ ਦੇ ਵਿੱਚ ਜਿੱਥੇ ਖੜੇ ਹਾਂ ਆਪਾਂ, ਇਸ ਸਥਿਤੀ ਦੇ ਵਿੱਚ ਇਸ ਵੇਲੇ ਜਿੱਦਾਂ ਦੀ ਵੀ ਸਥਿਤੀ ਬਣੀ ਹੈ, ਹੁਣ ਚੋਣ ਕਮਿਸ਼ਨ ਦਾ ਰਾਜ ਹੈ। ਮੈਨੂੰ ਨਹੀਂ ਲੱਗਦਾ ਕਿ ਸਰਕਾਰਾਂ ਇਹਨਾਂ ਦੀਆਂ ਗੱਲ ਸੁਣ ਲੈਣਗੀਆਂ। ਇਹਨਾਂ ਨੂੰ ਚਾਹੀਦਾ ਤਾਂ ਇਹ ਹੈ ਕਿ ਜਦੋਂ ਮੀਟਿੰਗਾਂ ਹੋਈਆਂ ਸੀ ਕੋਈ ਮੰਗ ਮਨਾ ਲੈਂਦੇ, ਇਹ ਵੀ ਪੁੱਠੇ ਮੁਰਦੇ ਚੰਗੇ ਲੱਗਦੇ ਕਿ ਆ ਗਏ ਚਲੋ ਕੋਈ ਨਾ ਕੋਈ ਮੰਗ ਤਾਂ ਮੰਨੀ ਗਈ। ਪਰ ਜਿਸ ਤਰ੍ਹਾਂ ਦੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਸ਼ਾਇਦ ਸਰਕਾਰ ਪੂਰੀਆਂ ਨਾ ਕਰ ਸਕੇ, ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ, ਕਾਨੂੰਨਨ ਤੌਰ ਦੇ ਉੱਤੇ ਇਹਨਾਂ ਨੂੰ ਵੀ ਪਤਾ ਹੋਵੇਗਾ।
ਜੀ। ਸੋ ਦੂਜੇ ਪਾਸੇ ਜੋ ਕਿ ਸਾਬਕਾ ਵਿਧਾਇਕ ਨੇ ਜੀ ਕਾਂਗਰਸ ਦੇ ਦਲਬੀਰ ਸਿੰਘ ਗੋਲਡੀ ਵੱਲੋਂ ਪੋਸਟ ਕਰਕੇ ਆਪਣੇ ਹੀ ਪਾਰਟੀ ਦੇ ਖਿਲਾਫ ਕਈ ਸਵਾਲ ਖੜੇ ਕਰ ਦਿੱਤੇ ਗਏ ਸੀ। ਕਹਿੰਦੇ ਪਾਰਟੀ ਨੇ ਮੈਨੂੰ ਭਰੋਸਾ ਦਿੱਤਾ ਪਰ ਮੇਰੀ ਟਿਕਟ ਕੱਟ ਦਿੱਤੀ ਗਈ ਤੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਵੱਲੋਂ ਕਿਹਾ ਗਿਆ ਕਿ ਕੱਲ ਲੀਡਰਸ਼ਿਪ ਤੁਹਾਡੇ ਘਰੇ ਆਵੇਗੀ ਤੇ ਅੱਜ ਸੁਖਪਾਲ ਸਿੰਘ ਖਹਿਰਾ, Raja Warring ਤੇ ਸਾਬਕਾ ਸੀਐਮ ਬੀਬੀ ਜਗੀਰ ਕੌਰ ਬੀਬੀ ਭੱਠਲ ਉਹਨਾਂ ਦੇ ਘਰੇ ਪਹੁੰਚੇ ਜੀ।
ਦੇਖੋ, ਇਹਨਾਂ ਦੇ ਅੱਜ ਦਲਵੀਰ ਸਿੰਘ ਗੋਲਡੀ ਨੇ ਧੂਰੀ ਦੇ ਵਿੱਚ ਇੱਕ ਇਕੱਠ ਸੱਦਿਆ। ਕੱਲ ਦਾ ਦਲਵੀਰ ਤੇ ਅੱਜ ਦੇ ਦਲਵੀਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ।
ਕੱਲ ਦਲਵੀਰ ਗੋਲਡੀ ਭਾਵੁਕਤਾ ਦੇ ਮਾਹੌਲ ਦੇ ਵਿੱਚੋਂ ਗੁਜ਼ਰ ਰਿਹਾ ਸੀ। ਅੱਜ ਉਹਦਾ ਰੰਗ ਢੰਗ ਬਦਲਿਆ ਹੋਇਆ ਸੀ। ਉਹ ਕਹਿੰਦਾ ਵੀ ਦੁੱਖ ਤਕਲੀਫ ਸਾਰਾ ਕੁਝ ਤਾਂ ਆਪਣਿਆਂ ਨੂੰ ਹੀ ਦੱਸਣਾ ਹੁੰਦਾ। ਸੁਖਪਾਲ ਸਿੰਘ ਖਹਿਰਾ ਨੇ ਕੱਲ੍ਹ ਹੀ ਕਹਿਤਾ ਸੀ ਕਿ ਦਲਵੀਰ ਸਿੰਘ, ਅਸੀਂ ਤੇਰੇ ਕੋਲ ਘਰ ਆ ਰਹੇ ਹਾਂ। ਖੈਰ, ਉਹਨੇ ਇੱਕ ਵਧੀਆ ਮੀਟਿੰਗ ਦਾ ਟਾਈਪ ਬਣਾ ਲਿਆ। ਉਹਦੇ ਵਿੱਚ ਪ੍ਰਧਾਨ ਅਮਰਿੰਦਰ ਸਿੰਘ Raja Warring, ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ, ਇਸੇ ਤਰ੍ਹਾਂ ਸੁਖਪਾਲ ਖਹਿਰਾ ਨੇ ਤਾਂ ਜਾਣਾ ਹੀ ਸੀ, ਕਾਂਗਰਸ ਪਾਰਟੀ ਦੇ ਇਹਨਾਂ ਦੇ ਕਾਫੀ ਆਗੂ ਉੱਥੇ ਹਾਜ਼ਰ ਸਨ। ਉਹਨਾਂ ਦੀ ਧਰਮ ਪਤਨੀ ਦਲਵੀਰ ਦੀ ਬੀਬੀ ਸਿਮਰਨ ਖੰਗੂੜਾ ਅੱਜ ਕਾਫੀ ਜਲੌ ਚ ਬੋਲਦੇ ਦੇਖੇ ਗਏ ਕਿ ਖਹਿਰਾ ਸਾਹਿਬ, ਤੁਹਾਨੂੰ ਸੰਗਰੂਰ ਸੇ ਜਿਤਾ ਕੇ ਭੇਜਾਂਗੇ, ਧੂਰੀ ਤੋਂ ਵੀ ਜਿਤਾਵਾਂਗੇ, ਸਾਰਾ ਕੁਝ ਕਰਾਂਗੇ। ਅੱਜ ਤੁਹਾਡੀ ਚੋਣ ਮੁਹਿੰਮ ਦਾ ਆਗਾਜ਼ ਹੋ ਗਿਆ। ਸੁਖਪਾਲ ਖਹਿਰਾ ਨੇ ਕਹਿਤਾ ਕਿ ਤੁਸੀਂ ਤਾਂ ਮੇਰੇ ਮਹਿਤਾਬ ਵਰਗੇ ਹੋ ਔਰ ਐਲਾਨ ਕੀਤਾ, ਭਾਵੇਂ ਇਹ ਐਲਾਨ ਹੁੰਦੇ ਨੇ ਕਈ ਵਾਰੀ ਬਾਅਦ ਦੇ ਵਿੱਚ ਸਿਰੇ ਨਹੀਂ ਚੜ੍ਹਦੇ। ਉਹ ਕਹਿੰਦੇ ਮੇਰੇ ਝੰਡੀ ਲੱਗੇ ਨਾ ਲੱਗੇ, ਸਤਾਈ ਦੇ ਵਿੱਚ ਜਿਤਾ ਤੁਸੀਂ ਦਿਓ ਦਲਵੀਰ ਗੋਲਡੀ ਨੂੰ, ਦਲਵੀਰ ਗੋਲਡੀ ਦੇ ਝੰਡੀ ਲਵਾਉਣੀ ਮੇਰਾ ਕੰਮ ਹੈ। ਸੋ ਕੱਲ ਦਲਵੀਰ ਕਾਫੀ ਭਾਵੁਕਤਾ ਦੇ ਵਿੱਚ ਸੀ। ਅੱਜ ਉਹਨਾਂ ਸਾਰਿਆਂ ਨੇ ਇਕੱਠਾ ਕੀਤਾ, ਬੀਬੀ ਰਜਿੰਦਰ ਕੌਰ ਭੱਠਲ ਦਾ ਵੀ ਉੱਥੇ ਹੋਣਾ, ਅਮਰਿੰਦਰ ਸਿੰਘ Raja Warring ਤੇ ਜਿਹੜੇ ਬਹੁਤ ਸਾਰੇ ਕੰਸਰਨਡ ਇਹਨਾਂ ਦੇ ਆਗੂ ਸੀ ਉਹ ਸੱਦੇ ਹੋਏ ਸੀ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕਹਿ ਸਕਦੇ ਹਾਂ ਕਿ ਦਲਵੀਰ ਗੋਲਡੀ ਨੂੰ ਜੋਸ਼ੋ ਖਰੋਸ਼ ਦੇ ਨਾਲ ਪਾਰਟੀ ਪ੍ਰਧਾਨ Raja Warring, ਸੁਖਪਾਲ ਖਹਿਰਾ, ਬੀਬੀ ਭੱਠਲ, ਇਹਨਾਂ ਸਾਰਿਆਂ ਨੇ ਹੰਭਲਾ ਮਾਰ ਕੇ ਉਹਨਾਂ ਦੋਨਾਂ ਨੂੰ, ਜਿਹੜੀ ਮੀਆਂ ਬੀਬੀ ਦੀ ਜੋੜੀ ਹੈ, ਉਹਨਾਂ ਨੂੰ ਨਾਲ ਤੋਰ ਲਿਆ ਤੇ ਜੋਸ਼ ਵੀ ਭਰਤਾ। ਲੱਗਦਾ ਕਿ ਦਲਵੀਰ ਗੋਲਡੀ ਕਾਫੀ ਜੋਸ਼ ਦੇ ਵਿੱਚ ਸੀ ਤੇ ਉਹ ਹੁਣ ਸੁਖਪਾਲ ਖਹਿਰੇ ਲਈ, ਪਾਰਟੀ ਲਈ ਕੰਮ ਕਰਨਗੇ। ਜੀ
ਸੋ ਨਾਲ ਹੀ ਗੱਲ ਕਰਦੇ, Raja Warring ਵੱਲੋਂ ਅੱਜ ਹਰਦਿਆਲ ਸਿੰਘ ਕੰਬੋਜ ਦੇ ਘਰੇ ਪਹੁੰਚੇ ਸੀ। ਪਟਿਆਲੇ ਦੀ ਲੀਡਰਸ਼ਿਪ ਵੀ ਢਿੱਲੋਂ ਸਾਹਿਬ ਨਾਰਾਜ਼ ਸੀ ਕਿਉਂਕਿ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦੇ ਦਿੱਤੀ ਗਈ ਸੀ, ਇਹਨਾਂ ਵੱਲੋਂ ਵੀ ਵੀਹ ਤਰੀਕ ਨੂੰ ਮੀਟਿੰਗ ਰੱਖੀ ਗਈ ਸੀ। ਹਾਲਾਂਕਿ Raja Warring ਪੂਰਾ ਜ਼ੋਰ ਲਗਾ ਰਹੇ ਨੇ ਵੀ ਜਿਹੜੇ ਪਾਰਟੀ ਤੋਂ ਬਾਗੀ ਨੇ ਮੈਂ ਉਹਨਾਂ ਨੂੰ ਮਨਾ ਲਵਾਂ ਜੀ।
ਦੇਖੋ, ਜਿਹੜੇ ਅਮਰਿੰਦਰ ਸਿੰਘ Raja Warring ਨੇ, ਬਹੁਤ ਸਾਰੇ ਸਿਆਸੀ ਮਾਹਰ ਕਹਿੰਦੇ ਆ ਕਿ ਚੰਗਾ ਹੋਇਆ ਉਹਨਾਂ ਨੇ ਬਠਿੰਡੇ ਦੀ ਲੋਕ ਸਭਾ ਸੀਟ ਤੋਂ ਆਪਣੀ ਧਰਮ ਪਤਨੀ ਬੀਬੀ ਅੰਮ੍ਰਿਤਾ ਵੜਿੰਗ ਨੂੰ ਟਿਕਟ ਤੋਂ ਵਾਂਝਾ ਕਰ ਲਿਆ। ਜੇ ਟਿਕਟ ਉੱਥੇ ਬਠਿੰਡੇ 'ਚ ਦਿੱਤੀ ਜਾਂਦੀ ਤਾਂ Raja Warring ਸਾਰੇ ਪੰਜਾਬ 'ਚ ਨਹੀਂ ਸੀ ਘੁੰਮ ਸਕਦੇ। ਹੁਣ ਇਹ ਕੰਮ ਹੀ ਹੁੰਦਾ ਪਾਰਟੀ ਪ੍ਰਧਾਨ ਦਾ ਕਿ ਰੁੱਸੇ ਹੋਇਆਂ ਨੂੰ ਮਨਾਉਣਾ, ਉਹਨਾਂ ਨੂੰ ਕਲਾਵੇ 'ਚ ਲੈ ਕੇ ਨਾਲ ਤੋਰਨਾ। ਕੁਝ ਆਗੂ ਜਿਹੜੇ ਪਟਿਆਲੇ ਲੋਕ ਸਭਾ ਹਲਕੇ ਨਾਲ ਸੰਬੰਧਿਤ ਹੈ, ਉਹਨਾਂ ਦਾ ਕਹਿਣਾ ਸੀ ਕਿ ਡਾਕਟਰ ਧਰਮਵੀਰ ਗਾਂਧੀ ਇੱਕ ਬਾਹਰਲੇ ਉਮੀਦਵਾਰ ਹੈ, ਇਹਨਾਂ ਨੂੰ ਪਾਰਟੀ 'ਚ ਲਿਆਂਦਾ ਗਿਆ ਤੇ ਤੁਹਾਡੇ 'ਚੋਂ ਵੀ ਤਾਂ ਕਈ ਛੱਡ ਕੇ ਗਏ ਆ, ਕਈ ਤੁਹਾਡੇ 'ਚ ਆਏ ਆ। ਦੂਜਾ, ਇਸ ਵੇਲੇ ਕਰੋ ਤੇ ਮਰੋ ਦੀ ਸਥਿਤੀ ਹੈ। ਅਮਰਿੰਦਰ ਸਿੰਘ Raja Warring ਅੱਜ ਫਿਰ ਸਾਬਕਾ MLA ਹਰਦਿਆਲ ਸਿੰਘ ਕੰਬੋਜ ਦੇ ਕੋਲ ਪਹੁੰਚ ਗਏ। ਮੇਰਾ ਖਿਆਲ ਗਿਲੇ ਸ਼ਿਕਵੇ ਹਰਦਿਆਲ ਸਿੰਘ ਹੋਰਾਂ ਨੇ ਦੱਸੇ ਹੋਣਗੇ ਤੇ ਪਾਰਟੀ ਪ੍ਰਧਾਨ ਨੇ ਕੀ ਭਰੋਸਾ ਦਿੱਤਾ ਇਹ ਵੀ ਹੈ। ਇੱਥੇ ਤਾਂ ਅੱਜ ਕੱਲ੍ਹ ਇਹ ਵੀ ਭਰੋਸੇ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਮੇਰੀ ਚੋ ਜਿਹੜੀ ਹੈ ਟਿਕਟ ਨਾ ਕੱਟੀ ਜਾਵੇ, ਧਿਆਨ ਰੱਖਿਓ। ਹਰਦਿਆਲ ਸਿੰਘ ਇੱਕ ਤੋਂ ਵੱਧ ਵਾਰ ਜਿੱਤੇ ਹੋਏ ਨੇ, ਬਿਜਲੀ ਬੋਰਡ ਦੇ ਪ੍ਰਬੰਧਕੀ ਮੈਂਬਰ ਵੀ ਰਹੇ ਨੇ। ਸੋ ਅਮਰਿੰਦਰ ਸਿੰਘ Raja Warring ਇਹਨਾਂ ਦੇ ਘਰਾਂ 'ਚ ਜਾ ਕੇ ਇਹਨਾਂ ਨੂੰ ਨਾਲ ਤੋਰਨ ਦਾ ਯਤਨ ਕਰ ਰਹੇ ਹੈ। ਸੋ ਡਾਕਟਰ ਧਰਮਵੀਰ ਗਾਂਧੀ ਸਾਬਕਾ ਮੈਂਬਰ ਪਾਰਲੀਮੈਂਟ, ਉਹ ਆਪ ਨਹੀਂ ਗਏ, ਉਹਨਾਂ ਨੂੰ ਸੱਦਿਆ ਗਿਆ, ਤੁਸੀਂ ਆਓ। ਇਹਨਾਂ ਨੂੰ ਸਮਝਣਾ ਚਾਹੀਦਾ ਕਿ ਉਹਨਾਂ ਦੇ ਸਿੱਧੇ ਸੰਬੰਧ ਨੇ ਰਾਹੁਲ ਗਾਂਧੀ ਦੇ ਨਾਲ, ਤੇ ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਉਹ ਗਏ, ਸਰਹੰਦ ਤੋਂ ਮੰਡੀ ਗੋਬਿੰਦਗੜ੍ਹ ਤੱਕ ਵੀ ਤੁਰੇ, ਕੰਨਿਆ ਕੁਮਾਰੀ ਇੱਥੇ ਵੀ ਗਏ ਤੇ ਬਾਅਦ ਦੇ ਵਿੱਚ ਉਹ ਖਾਤਮੇ ਵੇਲੇ ਜਦੋਂ ਇਹਦਾ ਦੀ ਐਂਡ ਸੀ, ਸਮਾਪਤੀ ਸੀ, ਮੈਂ ਖਾਤਮਾ ਸ਼ਬਦ ਤਾਂ ਨਾ ਕਹਾਂ, ਸਮਾਪਤੀ ਸਮਾਰੋਹ ਸੀ, ਤਾਂ ਉੱਥੇ ਵੀ ਡਾਕਟਰ ਧਰਮਵੀਰ ਗਾਂਧੀ ਨੇ ਹਾਜ਼ਰੀ ਭਰੀ ਸੀ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਜਿੱਧਰ ਉਹਨਾਂ ਨੂੰ ਜੁਆਇਨ ਕਰਾਇਆ ਤਾਂ ਪੰਜਾਬ ਦੀ ਲੀਡਰਸ਼ਿਪ ਨੂੰ ਉਹਨਾਂ ਨੇ ਸਪਸ਼ਟ ਕਿਹਾ ਸੀ, I want this person in the parliament, ਭਾਵ ਜ਼ੋਰ ਲਾ ਕੇ ਇਹਨਾਂ ਨੂੰ ਜਿਤਾਓ। ਸੋ ਧਰਮਵੀਰ ਗਾਂਧੀ ਦੇ ਨਾਲ ਅਮਰਿੰਦਰ Raja Warring ਸਾਹਿਬ ਕਿਵੇਂ ਕਿਵੇਂ ਡੈਮੇਜ ਕੰਟਰੋਲ ਕਰਦੇ ਆ, ਇਹਨਾਂ ਨੂੰ ਨਾਲ ਲੈ ਕੇ ਤੁਰਦੇ ਆ। ਜੇ ਨਾਲ ਲੈ ਕੇ ਤੁਰ ਲੈਂਦੇ ਆ ਤਾਂ ਪਾਰਟੀ ਪ੍ਰਧਾਨ ਦੀ ਇੱਕ ਵੱਡੀ ਸਫਲਤਾ ਮੰਨੀ ਜਾਂਦੀ ਹੈ।
ਜੀ। ਸੋ ਨਾਲ ਗੱਲ ਕਰਾਂ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਵਿਕਰਮਜੀਤ ਸਿੰਘ ਮਜੀਠੀਆ ਵੱਲੋਂ ਮੁੜ ਤੋਂ ਟਵੀਟ ਕਰਕੇ ਸਰਕਾਰ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਕਿਸਾਨਾਂ ਦੀ ਵੀ ਸੁਣੀ ਜਾਵੇ ਜੀ।
ਦੇਖੋ, ਸਰਦਾਰ ਵਿਕਰਮ ਸਿੰਘ ਮਜੀਠੀਆ, ਸਾਰੀ ਦੁਨੀਆ ਨੂੰ ਪਤਾ ਹੈ ਕਿ ਉਹ ਵੱਡੇ ਇੱਕ ਕੱਦ ਵਾਲੇ ਆਗੂ ਨੇ, ਕਿਸਾਨ ਰੇਲਾਂ ਰੋਕ ਰਹੇ ਨੇ। ਇਸ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਦੀ ਗੱਲ ਸੁਣੀ ਜਾਵੇ, ਉਹਨਾਂ ਨੂੰ ਇੱਥੇ ਬੈਠਣ ਦਾ ਮੌਕਾ ਕਿਉਂ ਮਿਲੇ? ਇਸ ਕਰਕੇ ਉਹਨਾਂ ਨੂੰ ਗੱਲ ਸੁਣੋ ਤੇ ਸਰਕਾਰਾਂ ਮਸਲੇ ਹੱਲ ਕਰਨ। ਕਿਸਾਨ ਵੀ ਜਿਹੜੇ ਧੁੱਪਾਂ ਦੇ ਵਿੱਚ ਬੈਠੇ ਆ, ਇਹ ਆਪਣੇ ਘਰਾਂ ਨੂੰ ਮੁੜ ਜਾਣ। ਇਹ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਦਾ ਕਹਿਣਾ ਹੈ।
ਜੀ। ਸੋ ਨਾਲੇ ਗੱਲ ਕਰਦੇ ਹਾਂ, ਕਿਸਾਨਾਂ ਵੱਲੋਂ ਢਿੱਲੋਂ ਸਾਹਿਬ ਦੂਜੇ ਪਾਸੇ ਵਿਰੋਧ ਕੀਤਾ ਜਾ ਰਿਹਾ ਹੈ ਜੀ ਅਨਮੋਲ ਅਨਮੋਲ ਦਾ ਜੀ, ਕਰਮਜੀਤ ਅਨਮੋਲ ਦਾ।
ਦੇਖੋ, ਜਿਹੜਾ ਕਰਮਜੀਤ ਅਨਮੋਲ, ਇਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਫਰੀਦਕੋਟ ਤੋਂ। ਅਨਮੋਲ ਸਾਹਿਬ, ਪਤਾ ਲੱਗਿਆ ਕਿ ਇਹ ਪਿੰਡ ਡੋੜ ਗਏ। ਡੋੜ ਪਿੰਡ ਹੈਗਾ ਬਾਜੇਖਾਨੇ ਦੇ ਨਾਲ ਹੀ। ਉੱਥੇ ਇਹਨਾਂ ਦੇ ਨਾਲ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਵੀ ਸਨ। ਇਲਾਕੇ ਦੇ ਪਤਾ ਲੋਕਾਂ ਨੂੰ ਪਤਾ ਲੱਗ ਗਿਆ, ਕਿਸਾਨਾਂ ਨੂੰ ਪਤਾ ਲੱਗ ਗਿਆ ਤੇ ਝੰਡੇ ਚੱਕ ਕੇ ਕਿਸਾਨ ਜਾ ਖੜੇ। ਉਹਨਾਂ ਕਿਸਾਨਾਂ ਨੇ ਇਸ ਮਾਮਲੇ ਦੇ ਵਿੱਚ ਕਾਫੀ ਹੱਦ ਤੇ ਕਾਲੇ ਝੰਡੇ ਦਿਖਾਏ, ਵਿਰੋਧ ਕੀਤਾ। ਆਪਾਂ ਰੋਜ਼ ਕਹਿੰਦੇ ਆ, ਵਿਰੋਧ ਕਰਨਾ ਤੁਹਾਡਾ ਸੰਵਿਧਾਨਕ ਹੱਕ ਹੈ, ਪਰ ਕਿਰਪਾ ਕਰਕੇ ਇਹਨੂੰ ਸ਼ਾਂਤੀਪੂਰਵਕ ਰੱਖਿਓ, ਹਿੰਸਕ ਨਾ ਹੋਣ ਦਿਓ। ਜਿੱਦਣ ਕੋਈ ਚੀਜ਼ ਹਿੰਸਕ ਹੋ ਗਈ ਤੇ ਸਾਰਿਆਂ ਨੂੰ ਪਤਾ ਉਦੋਂ ਕਾਫੀ ਜ਼ਿਆਦਾ ਹੱਦ ਤੱਕ ਫਿਰ ਇਹ ਸਥਿਤੀ ਵਿੱਤੋਂ ਬਾਹਰ ਹੋ ਜਾਂਦੀ ਹੈ।
ਜੀ। ਸੋ ਨਾਲ ਗੱਲ ਕਰਦੇ ਹਾਂ, ਇੱਕ ਵਿਧਾਇਕ ਦੀ ਖਬਰ ਉੱਡ ਰਹੀ ਸੀ ਵੀ ਉਹਨਾਂ ਦੇ ਉੱਤੇ ਹਮਲਾ ਹੋ ਗਿਆ, ਪਰ ਢਿੱਲੋਂ ਸਾਹਿਬ ਉਹ ਖਬਰ ਆ ਉਹ ਝੂਠੀ ਹੈ ਜੀ।
ਅਸਲ ਦੇ ਵਿੱਚ ਇਹ ਭੁੱਚੋ ਦੇ ਕੋਲ ਹੈਗਾ ਵਿਧਾਇਕ ਆ ਉੱਥੋਂ ਦਾ, ਮਾਸਟਰ ਸ਼ਾਇਦ ਜਗਦੀਸ਼ ਸਿੰਘ ਹੈ।
ਉਹਦੇ ਉੱਤੇ ਕਹਿੰਦੇ ਹਮਲਾ ਹੋ ਗਿਆ। ਉਹਨੇ ਅਸਲ ਦੇ ਵਿੱਚ ਇੱਕ ਸ਼ਬਦ ਗਲਤ ਵਰਤੇ, ਉਹਨੇ ਕਿਤੇ ਕਹਿਤਾ ਜਗਸੀਰ ਸਿੰਘ, ਮਾਫ ਕਰਨਾ ਜਗਦੀਸ਼ ਨਹੀਂ ਜਗਸੀਰ ਸਿੰਘ, ਕਿਸਾਨਾਂ ਬਾਰੇ ਕੋਈ ਗੱਲ ਕਹਿਤੀ ਸੀ ਕਿ ਇਹਨਾਂ ਕਿਸਾਨ ਯੂਨੀਅਨਾਂ ਨੇ ਬੇੜਾ ਗਰਕ ਕੀਤਾ ਪੰਜਾਬ ਦਾ। ਫਿਰ ਇਹ ਗੱਲ ਚੱਲੀ ਕਿ ਕਥਿਤ ਰੂਪ ਦੇ ਵਿੱਚ ਕੋਈ ਹਮਲਾ ਹੋ ਗਿਆ। ਤੁਸੀਂ ਆਪ ਹੀ ਦੱਸ ਰਹੇ ਹੋ ਕਿ ਅਜਿਹਾ ਕੋਈ ਹਮਲਾ ਨਹੀਂ ਹੋਇਆ। ਪੁੱਛੋ ਚੌਕੀ ਦੀ ਜਿਹੜੀ ਪੁਲਿਸ ਹੈ, ਕਹਿੰਦੇ ਉੱਥੇ ਬਾਹਰ ਦੋ ਧਿਰਾਂ ਇਕੱਠੀਆਂ ਸਨ, ਵਿਧਾਇਕ ਉਹਨਾਂ ਦੀ ਗੱਲ ਸੁਣਨ ਆਏ ਸੀ, ਝਗੜਾ ਹੋ ਗਿਆ। ਜੋ ਝਗੜਾ ਹੋਇਆ ਵਗੈਰਾ ਹੋਇਆ ਉਹਨੂੰ ਕਹਿੰਦੇ ਪੁਲਿਸ ਵਾਲੇ ਕਾਰਵਾਈ ਕਰ ਰਹੇ ਨੇ, ਹੋ ਸਕਦਾ ਦੋਹਾਂ ਧਿਰਾਂ ਤੇ ਕਰਨ, ਪਰ ਗੋਲੀ ਵਗੈਰਾ ਵਾਲੀ ਕੋਈ ਗੱਲ ਨਹੀਂ। ਇਹ ਚੀਜ਼ ਨੂੰ ਸਪਸ਼ਟ ਕੀਤਾ ਗਿਆ ਕਿ ਇਹ ਜਿਹੜੀ ਖਬਰ ਚੱਲ ਰਹੀ ਹੈ ਇਹ ਕਥਿਤ ਰੂਪ ਦੇ ਵਿੱਚ ਠੀਕ ਨਹੀਂ ਮੰਨੀ ਜਾਂਦੀ।
ਜੀ। ਸੋ ਨਾਲ ਹੀ ਜੀ ਰਵਨੀਤ ਬਿੱਟੂ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਦੇ ਬੋਰਡ ਦੇ ਉੱਤੇ ਆਪਣੇ ਦਾਦਾ ਜੀ ਬੇਅੰਤ ਸਿੰਘ ਦੀ ਫੋਟੋ ਲਗਾਈ ਗਈ ਸੀ ਤੇ Raja Warring ਨੇ ਵੀ ਉਹਦੇ ਤੇ ਲੈ ਕੇ ਸਵਾਲ ਚੁੱਕੇ ਨੇ ਜੀ।
ਦੇਖੋ, ਇਹ ਆਪਸ ਵਿੱਚ ਦੀ ਇੱਕ ਦੂਜੇ ਨਾਲ ਉਲਝਦੇ ਰਹਿੰਦੇ ਆ। ਲੋਕ ਇਹ ਸਵਾਲ ਕਰਦੇ ਆ, ਭਾਈ ਤੂੰ ਸਰਦਾਰ ਬੇਅੰਤ ਸਿੰਘ ਦਾ ਪੋਤਾ ਸੀ, ਜਿਹਦੇ ਬਾਰੇ ਸਮੁੱਚੀ ਕਾਂਗਰਸ ਇਹ ਦਾਅਵਾ ਕਰਦੀ ਹੈ ਕਿ ਉਹਨਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਲਈ ਸ਼ਹਾਦਤ ਦਿੱਤੀ, ਤੇ ਕਈ ਇਸ ਚੀਜ਼ ਦੀ ਆਲੋਚਨਾ ਵੀ ਕਰਦੇ ਆ। ਉਹਨਾਂ ਦੇ ਰਾਜ ਦੇ ਵਿੱਚ ਪੁਲਿਸ ਬੇਲਗਾਮ ਸੀ, ਉਹਨਾਂ ਨੇ ਨੌਜਵਾਨਾਂ ਦੇ ਕਤਲ ਕੀਤੇ। ਇਹ ਗੱਲ ਵੀ ਚੱਲਦੀ ਪਈ ਸੀ। ਸੋ ਇੱਕ ਦੂਜੇ ਨੂੰ ਜਿਵੇਂ ਨਾ ਟਵੀਟੋ ਟਵੀਟ ਆਪਾਂ ਕਹਿ ਦਿੰਦੇ ਆ, ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਮਿਹਨੋ ਮਿਹਣੀ,
ਜੀ।
ਇਹ ਲੋਕ ਇੱਕ ਦੂਜੇ ਨੂੰ ਮਿਹਨੋ ਮਿਹਣੀ ਹੋਈ ਜਾਂਦੇ ਆ। ਉਹਨਾਂ ਨੇ ਕਹਿਤਾ ਕਿ ਸ਼ਰਮ ਕਰ, ਸਰਦਾਰ ਬੇਅੰਤ ਸਿੰਘ ਦੀ ਚਿੱਟੀ ਪੱਗ ਨੂੰ ਦਾਗ ਲਾਤਾ ਤੈਂ। ਉਹ ਆਪਣੀ ਗੱਲ ਕਰਦਾ, ਬਿੱਟੂ ਆਪਣੀ ਗੱਲ ਕਰਦਾ। ਦੋਹਾਂ ਧਿਰਾਂ ਨੇ ਜਿਹੜਾ ਮਿਹਨੋ ਮਿਹਣੀ ਦਾ ਸਬਕ ਜਿਹਾ ਸ਼ੁਰੂ ਕੀਤਾ ਵਾ, ਇਹ ਲਗਾਤਾਰ ਜਾਰੀ ਹੈ।
ਜੀ। ਸੋ ਦੂਜੇ ਪਾਸੇ ਕਾਂਗਰਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਕਈ ਕੇਂਦਰ ਸਰਕਾਰ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ ਜੀ।
ਦੇਖੋ, ਇੱਕ ਪ੍ਰੈਸ ਕਾਨਫਰੰਸ ਅੱਜ ਰਾਹੁਲ ਗਾਂਧੀ ਤੇ ਅਖਿਲੇਸ਼ ਯਾਦਵ ਸਾਹਿਬ ਨੇ ਸਾਂਝੇ ਤੌਰ ਤੇ ਗਾਜ਼ੀਆਬਾਦ 'ਚ ਕੀਤੀ ਹੈ। ਇੱਕ ਦਿੱਲੀ ਦੇ ਵਿੱਚ ਬੀਬੀ ਸੁਪ੍ਰਿਆ ਸ੍ਰੀਨੇਤ ਇਹਨਾਂ ਨੇ ਵੀ ਕੀਤੀ ਹੈ। ਕੁਝ ਦੂਜੀਆਂ ਪਾਰਟੀਆਂ ਵੀ ਕਾਂਗਰਸ ਵੱਲ ਆ ਰਹੀਆਂ ਨੇ, ਇੰਡੀਆ ਗੱਠਜੋੜ ਚ ਆ ਰਹੀਆਂ ਨੇ।
ਰਾਹੁਲ ਗਾਂਧੀ ਨੇ ਆਪਣੇ ਨਿਆਂ ਪੱਤਰ ਦੇ ਬਹੁਤ ਸਾਰੇ ਦੁਹਰਾਏ। ਇਹ ਵੀ ਗੱਲ ਆਈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਮੋਦੀ ਸਾਹਿਬ ਦਾ ਚੋਣ ਬਾਂਡ ਵਾਲਾ ਮਾਮਲਾ ਹੈ, ਉਹਦੇ ਉੱਤੇ ਵੀ ਸਵਾਲ ਚੱਕਿਆ ਕਿ ਸਭ ਤੋਂ ਵੱਧ ਇਹਨਾਂ ਨੇ ਘਪਲਾ ਕੀਤਾ ਕਥਿਤ ਰੂਪ ਦੇ ਵਿੱਚ। ਔਰ ਮੋਦੀ ਸਾਹਿਬ ਕਦੇ ਚੌਦਾਂ ਉੱਨੀ ਦੇ ਚੋਣ ਮਨੋਰਥ ਪੱਤਰ ਚੋਂ ਕਿੰਨੇ ਨੰਬਰ ਤੁਸੀਂ ਲਏ ਹੈ, ਉਹਦੀ ਗੱਲ ਨਹੀਂ ਕਰਦੇ। ਅਖਿਲੇਸ਼ ਯਾਦਵ ਨੇ ਵੀ ਕਿਹਾ ਕਿ ਸਾਡਾ ਗੱਠਜੋੜ ਹੈ, ਗੱਠਜੋੜ 'ਚ ਅਸੀਂ ਇਕੱਠੇ ਹਾਂ, ਤੇ ਕਿਹਾ ਦੋਨਾਂ ਆਗੂਆਂ ਨੇ ਜੇਕਰ ਇਹ ਕਿਸਾਨ ਨੂੰ ਉਹਦੀ ਆਮਦਨ ਵਧਾ ਲਓ, ਭਾਰਤ ਦੇ ਵਿੱਚ ਗਰੀਬੀ ਆਪਣੇ ਆਪ ਹਟ ਜਾਏਗੀ। ਨੋਕ ਝੋਕ ਵੀ ਹੋਈ। ਉਹ ਕਹਿੰਦੇ ਕਿ ਮੋਦੀ ਸਾਹਿਬ ਨੇ ਇੱਕ ਏਜੰਸੀ ਨੂੰ ਮਨ ਚਾਹੇ ਸਵਾਲਾਂ ਤੇ ਇੰਟਰਵਿਊ ਦੇਤੀ, ਪਰ ਅੱਜ ਤੱਕ ਪ੍ਰੈਸ ਕਾਨਫਰੰਸ ਨਹੀਂ ਕੀਤੀ ਕਿਉਂਕਿ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਦੋ ਕਰੋੜ ਨੌਕਰੀ ਦੀ ਗੱਲ ਕਹੀ ਸੀ, ਨੋਟਬੰਦੀ, ਜੀਐਸਟੀ, ਇਹ ਸਾਰਾ ਕੁਝ ਇਹਦੇ ਉੱਤੇ ਚੁੱਪ ਨੇ, ਕਿਸੇ ਚੀਜ਼ ਦਾ ਕੋਈ ਜਵਾਬ ਨਹੀਂ ਦੇ ਰਹੇ। ਜੀ
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਕੀ ਲੱਗਦਾ ਵੀ ਭਾਜਪਾ ਜਿਸ ਹਿਸਾਬ ਨਾਲ ਵਿਰੋਧ ਹੋ ਰਿਹਾ ਵੀ ਪੰਜਾਬ ਦੇ ਵਿੱਚ ਕੀ ਸਥਿਤੀ ਰਹਿਣ ਵਾਲੀ ਹੈ ਜੀ?
ਦੇਖੋ, ਅਜੇ ਕੁਛ ਨਹੀਂ ਕਹਿ ਸਕਦੇ ਜੀ, ਕਿਉਂਕਿ ਅਜੇ ਤਾਂ ਸਾਰੇ ਉਮੀਦਵਾਰ ਚੋਣ ਮੈਦਾਨ ਵਿੱਚ ਆਏ ਨਹੀਂ। ਕੁਝ ਪਾਰਟੀਆਂ ਅਜੇ ਉਹਨਾਂ ਦੇ ਉਮੀਦਵਾਰ ਰਹਿੰਦੇ ਨੇ। ਜਦੋਂ ਤੱਕ ਸਾਰੇ ਉਮੀਦਵਾਰ ਨਹੀਂ ਆਉਂਦੇ ਉਦੋਂ ਤੱਕ ਕੁਝ ਨਹੀਂ ਕਿਹਾ ਜਾ ਸਕਦਾ। ਨਾਲੇ ਪੰਜਾਬ ਦਾ ਚੋਣ ਸਭ ਤੋਂ ਪਿੱਛੋਂ ਹੈ। ਅਜੇ ਤਾਂ ਤੁਹਾਡੇ ਇੱਥੇ ਬਹੁਤ ਸਾਰੀਆਂ ਰੈਲੀਆਂ, ਬਹੁਤ ਸਾਰੀਆਂ ਚੋਣ ਬੈਠਕਾਂ ਹੋਣਗੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਖ ਰਹੇ ਹਾਂ। ਕੰਪੇਨ ਤੋਂ ਬਾਅਦ ਪ੍ਰਚਾਰ ਕਿਹਾ ਜਾ ਹੁੰਦਾ, ਉਦੋਂ ਬਾਅਦ ਕੁਝ ਕਿਹਾ ਜਾਇਆ, ਇਸ ਸਟੇਜ ਤੇ ਕਹਿਣਾ ਮੁਸ਼ਕਲ ਹੈ।
ਜੀ। ਸੋ ਦੂਜੇ ਪਾਸੇ ਐਨ ਕੇ ਸ਼ਰਮਾ ਵੱਲੋਂ ਕਿਹਾ ਗਿਆ ਕਿ ਕਹਿੰਦੇ ਕੰਮ ਦੇਖੋ, ਕਿਰਦਾਰ ਦੇਖੋ ਤੇ ਵਿਵਹਾਰ ਦੇਖੋ, ਫਿਰ ਵੋਟ ਪਾਓ ਜੀ।
ਮੈਂ ਸਹਿਮਤ ਹਾਂ ਉਹਨਾਂ ਦੀ ਗੱਲ ਨਾਲ। ਸੋ ਜਿਹੜੀ ਗੱਲ ਐਨ ਕੇ ਸ਼ਰਮਾ ਕਹਿ ਰਹੇ ਨੇ ਇਹ ਬਿਲਕੁਲ ਦਰੁਸਤ ਹੈ। ਇਸ ਮਾਮਲੇ ਦੇ ਉੱਤੇ ਤੁਸੀਂ ਜਿੰਨਾ ਵੀ ਜਿਹੜਾ ਹੈਗਾ ਕੋਈ ਗੱਲ ਕਰਦੇ ਹੋ, ਬਿਲਕੁਲ ਅਸੀਂ ਵੀ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਹਾਂ ਕਿ ਜਿਹੜਾ ਵਿਅਕਤੀ, ਜਿਹੜਾ ਉਮੀਦਵਾਰ, ਜਿਹੜੀ ਪਾਰਟੀ ਪੰਜਾਬ ਦੇ ਹਿੱਤ ਬਾਰੇ ਸੋਚਦੀ ਹੈ, ਪੰਜਾਬ ਬਾਰੇ ਸੋਚਦੀ ਹੈ, ਸਾਨੂੰ ਜ਼ਰੂਰਤ ਹੈ ਉਹਨਾਂ ਨੂੰ ਉਮੀਦਵਾਰ ਵਜੋਂ ਅਪਣਾਉਣ ਦੀ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।